ਨਾ ਤਾਂ ਘਰ ਤੇ ਨਾ ਹੀ ਰੋਜ਼ਗਾਰ, ਕਰਜ਼ੇ ਦੇ ਹੇਠ ਦੱਬਿਆ ਪੂਰਾ ਪਰਿਵਾਰ। 55 ਸਾਲ ਦੀ ਉਮਰ ਦੇ ਵਿੱਚ 17ਵੇਂ ਬੱਚੇ ਦੀ ਬਣੀ ਇਹ ਔਰਤ ਮਾਂ। ਹੈਰਾਨ ਕਰਦਾ ਇਹ ਮਾਮਲਾ ਰਾਜਸਥਾਨ ਤੋਂ ਸਾਹਮਣੇ ਆਇਆ, ਉਦੈਪੁਰ ਤੋਂ, ਜਿੱਥੇ ਕਿ ਇੱਕ ਔਰਤ ਜਿਸ ਦੀ ਉਮਰ 55 ਸਾਲ ਹੈ, ਜਿਸ ਨੇ ਕਿ 17ਵੇਂ ਬੱਚੇ ਨੂੰ ਜਨਮ ਦਿੱਤਾ ਹੈ। ਨਾ ਤਾਂ ਘਰ ਦੇ ਵਿੱਚ ਰੁਜ਼ਗਾਰ ਹੈ, ਪਤੀ ਕੁਝ ਕਮਾਉਂਦਾ ਨਹੀਂ ਹੈ ਤੇ ਪੂਰਾ ਪਰਿਵਾਰ ਕਰਜ਼ੇ ਦੇ ਹੇਠ ਡੁੱਬਿਆ ਪਿਆ। ਪੂਰੀ ਕਹਾਣੀ ਕੀ ਹੈ, ਆਓ ਤੁਹਾਨੂੰ ਦੱਸਦੇ ਹਾਂ। ਦਰਅਸਲ ਰਾਜਸਥਾਨ ਦੇ ਉਦੈਪੁਰ ਦੇ ਚਡੋਲ ਇਲਾਕੇ ਤੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ। 55 ਸਾਲਾ ਰੇਖਾ, ਜੋ ਕਿ ਗਾਲਬੇਲੀਆ ਹੈ, ਉਸਨੇ ਮੰਗਲਵਾਰ ਯਾਨੀ ਕਿ 25 ਅਗਸਤ ਨੂੰ ਆਪਣੇ 17ਵੇਂ ਬੱਚੇ ਨੂੰ ਜਨਮ ਦਿੱਤਾ ਹੈ। ਰੇਖਾ ਨੇ ਹੁਣ ਤੱਕ 16 ਬੱਚਿਆਂ ਨੂੰ ਜਨਮ ਦਿੱਤਾ ਹੈ, ਪਰ ਉਹਨਾਂ ਦੇ ਵਿੱਚੋਂ ਚਾਰ ਪੁੱਤਰ ਤੇ ਇੱਕ ਧੀ ਦੀ ਜਨਮ ਤੋਂ ਤੁਰੰਤ ਬਾਅਦ ਮੌਤ ਹੋ ਗਈ। ਇਸ ਵੇਲੇ ਪਰਿਵਾਰ ਦੇ ਵਿੱਚ ਬਹੁਤ ਸਾਰੇ ਬੱਚੇ ਜ਼ਿੰਦਾ ਨੇ, ਜਿਨ੍ਹਾਂ ਦੇ ਵਿੱਚੋਂ ਪੰਜ ਵਿਆਹੇ ਹੋਏ ਨੇ ਅਤੇ ਉਹਨਾਂ ਦੇ ਆਪਣੇ ਬੱਚੇ ਵੀ ਨੇ। ਰੇਖਾ ਦੀ ਧੀ ਸ਼ੀਲਾ ਕਨਬੇਲੀਆ ਕਹਿੰਦੀ ਹੈ ਕਿ ਇੰਨੇ ਵੱਡੇ ਪਰਿਵਾਰ ਕਾਰਨ ਉਹਨਾਂ ਨੂੰ ਹਮੇਸ਼ਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਸ਼ੀਲਾ ਨੇ ਕਿਹਾ ਕਿ ਜਦੋਂ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਸਾਡੀ ਮਾਂ ਦੇ ਇੰਨੇ ਬੱਚੇ ਨੇ, ਤਾਂ ਹਰ ਕੋਈ ਹੈਰਾਨ ਹੋ ਜਾਂਦਾ ਹੈ। ਤੁਸੀਂ ਵੀ ਜੋ ਕਿ ਇਹ ਖਬਰ ਸੁਣ ਕੇ ਹੈਰਾਨ ਜ਼ਰੂਰ ਹੋ ਰਹੇ ਹੋ। ਸਾਨੂੰ ਹਰ ਪਲ ਸੰਘਰਸ਼ ਕਰਨਾ ਪੈਂਦਾ ਹੈ, ਇਹ ਗੱਲ ਸ਼ੀਲਾ ਨੇ ਕਹੀ ਹੈ। ਤਾਂ ਕਰਜ਼ੇ ਦੇ ਹੇਠ ਵੀ ਪੂਰਾ ਪਰਿਵਾਰ ਦੱਬਿਆ ਹੋਇਆ ਹੈ। ਦਰਅਸਲ ਰੇਖਾ ਦਾ ਪਤੀ ਕੰਵਰਾ ਕਬਾੜ ਇਕੱਠਾ ਕਰਕੇ ਪਰਿਵਾਰ ਚਲਾਉਂਦਾ ਹੈ। ਉਸਨੇ ਦੱਸਿਆ ਹੈਗਾ ਕਿ ਘਰ ਚਲਾਉਣ ਦੇ ਲਈ ਉਸ ਨੂੰ ਸ਼ਾਹੂਕਾਰਾਂ ਤੋਂ 20% ਵਿਆਜ ਦੇ ਉੱਤੇ ਕਰਜ਼ਾ ਲੈਣਾ ਪੈਂਦਾ ਹੈ। ਕੰਵਰਾ ਨੇ ਕਿਹਾ ਹੈਗਾ ਕਿ ਮੈਂ ਲੱਖਾਂ ਰੁਪਏ ਅਦਾ ਕਰ ਦਿੱਤੇ ਨੇ, ਪਰ ਅਜੇ ਵੀ ਪੂਰਾ ਵਿਆਜ ਨਹੀਂ ਦੇ ਸਕੇ। ਬੱਚਿਆਂ ਨੂੰ ਖਵਾਉਣਾ ਮੁਸ਼ਕਿਲ ਹੋ ਚੁੱਕਿਆ। ਪਰਿਵਾਰ ਕੋਲ ਆਪਣਾ ਘਰ ਵੀ ਨਹੀਂ ਹੈ। ਉਹਨਾਂ ਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਘਰ ਮਨਜ਼ੂਰ ਕੀਤਾ ਗਿਆ ਸੀਗਾ, ਪਰ ਅਜੇ ਵੀ ਬੇਘਰ ਨੇ, ਕਿਉਂਕਿ ਜ਼ਮੀਨ ਉਹਨਾਂ ਦੇ ਨਾਮ ਦੇ ਉੱਤੇ ਨਹੀਂ ਹੈ। ਆਰਥਿਕ ਤੰਗੀਆਂ ਦੇ ਕਾਰਨ ਪਰਿਵਾਰ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੇ ਯੋਗ ਵੀ ਨਹੀਂ ਸੀ। ਕੰਵਰਾ ਨੇ ਕਿਹਾ ਹੈਗਾ ਕਿ ਸਾਡੇ ਕੋਲ ਨਾ ਤਾਂ ਕਾਫੀ ਭੋਜਨ ਹੈ ਤੇ ਨਾ ਹੀ ਬੱਚਿਆਂ ਦੀ ਪੜ੍ਹਾਈ ਦੇ ਲਈ ਕਾਫੀ ਜਿਹੜੇ ਕਿ ਪੈਸੇ ਹੁੰਦੇ ਨੇ। ਵਿਆਹਾਂ ਦੇ ਵਿੱਚ ਬਹੁਤ ਮੁਸ਼ਕਲ ਆਉਂਦੀ ਹੈ। ਹਰ ਰੋਜ਼ ਦੀਆਂ ਸਮੱਸਿਆਵਾਂ ਸਾਨੂੰ ਤੋੜ ਦਿੰਦੀਆਂ ਨੇ। ਝਾਰਡੋਲ ਕਮਿਊਨਿਟੀ ਹੈਲਥ ਸੈਂਟਰ ਦੇ ਗਾਇਨੀਕੋਲੋਜਿਸਟ ਡਾਕਟਰ ਰੋਸ਼ਨ ਦਰੰਗੀ ਨੇ ਕਿਹਾ ਹੈਗਾ ਕਿ ਜਦੋਂ ਰੇਖਾ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀਗਾ, ਤਾਂ ਪਰਿਵਾਰ ਨੇ ਉਸ ਨੂੰ ਡਾਕਟਰੀ ਇਤਿਹਾਸ ਨੂੰ ਗਲਤ ਢੰਗ ਦੇ ਨਾਲ ਪੇਸ਼ ਕੀਤਾ। ਉਹਨਾਂ ਨੇ ਕਿਹਾ ਹੈਗਾ ਕਿ ਸ਼ੁਰੂ ਦੇ ਵਿੱਚ ਪਰਿਵਾਰ ਨੇ ਕਿਹਾ ਹੈਗਾ ਕਿ ਇਹ ਉਹਨਾਂ ਦਾ ਚੌਥਾ ਬੱਚਾ ਹੈ। ਬਾਅਦ ਦੇ ਵਿੱਚ ਇਹ ਖੁਲਾਸਾ ਹੋਇਆ ਕਿ ਉਹ 17ਵਾਂ ਬੱਚਾ ਹੈ। ਇਹ ਕਹਾਣੀ ਬੇਹੱਦ ਹੀ ਦਿਲਚਸਪ ਹੈ ਤੇ ਬੇਹੱਦ ਹੀ ਹੈਰਾਨ ਕਰਨ ਵਾਲੀ। ਇੱਕ ਪਰਿਵਾਰ ਜਿਸ ਦੇ ਕੋਲ ਕੋਈ ਰੋਜ਼ਗਾਰ ਨਹੀਂ ਹੈ, ਆਪਣਾ ਕੋਈ ਘਰ-ਬਾਰ ਨਹੀਂ ਹੈ, ਫਿਰ ਵੀ 17ਵੇਂ ਬੱਚੇ ਦੀ ਉਹ ਔਰਤ ਮਾਂ ਬਣ ਜਾਂਦੀ ਹੈ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈਗਾ, ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ।